ਜਿਸ ਤਰੀਕੇ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਾਨੂੰ ਸਭ ਤੋਂ ਜ਼ਰੂਰੀ ਸਾਨੂੰ ਪ੍ਰਸ਼ਾਦ ਲੰਗਰ ਦੀ ਸੇਵਾ ਉਹਨਾਂ ਨੇ ਨਿਭਾਈ ਹੈ।
ਐਸਾ ਬਿਲਕੁਲ ਮੀਡੀਆ 'ਚ ਆ ਕੇ ਐਸਾ ਕੰਮ ਬਿਲਕੁਲ ਨਹੀਂ ਕਰਨਾ ਚਾਹੀਦਾ। ਹਰ ਇੱਕ ਪਦਵੀ ਦਾ ਮਾਨ ਸਨਮਾਨ ਜਿਹੜਾ ਉਹ ਸਾਨੂੰ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ ਹੈ।
ਸਾਡੇ ਸਾਰਿਆਂ ਟੀਚਰਸ ਦੇ ਲਈ ਇੱਕ ਵਾਰੀ ਖੜੇ ਹੋ ਕੇ ਅਸੀਂ ਉਹਨਾਂ
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਬਾਰੇ ਕਦੋਂ ਤੱਕ ਫੈਸਲਾ ਆਉਣ ਦੀ ਉਮੀਦ ਹੈ?
ਬਹੁਤ ਬਹੁਤ ਧੰਨਵਾਦ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਡੇ ਬਾਈ ਡੇ ਪ੍ਰਧਾਨਗੀ ਤੋਂ ਬਿਨਾਂ ਜਿਹੜਾ ਕਿਤੇ ਨਾ ਕਿਤੇ
ਮੈਂ ਹੁਣ ਬੇਨਤੀ ਕਰਦੀ ਹਾਂ
ਹਾਂ, ਬਹੁਤ
ਵੀਕ ਵੀ ਹੁੰਦਾ ਜਾ ਰਿਹਾ ਜੀ।
ਡਾਕਟਰ ਵਰਿੰਦਰਪਾਲ ਜੀ ਜੋਸਨ, ਪ੍ਰਧਾਨ ਸਾਰਾਗੜ੍ਹੀ ਫਾਊਂਡੇਸ਼ਨ, ਕਿ ਉਹ ਮੰਚ ਤੇ ਆਉਣ ਅਤੇ ਆਪਣਾ ਸਨਮਾਨ ਹਾਸਲ ਕਰਨ ਡਾਕਟਰ ਗੁਰਿੰਦਰਪਾਲ ਸਿੰਘ ਜੀ ਜੋਸਨ।
ਬਹੁਤ ਜਲਦ, ਕਿਉਂਕਿ ਇਹ ਜਿਹੜਾ ਮਸਲਾ ਹੈ, ਇੱਕ ਛੋਟਾ ਮਸਲਾ ਨਹੀਂ ਹੈ, ਇਹ ਬੜਾ ਸੰਵੇਦਨਸ਼ੀਲ ਮਸਲਾ ਹੈ ਔਰ ਸਾਰੇ ਸੰਸਾਰ ਦੇ ਸਿੱਖਾਂ ਦੀ ਨਜ਼ਰ ਇਸ ਮਸਲੇ ਵੱਲ ਲੱਗੀ ਹੋਈ ਹੈ ਔਰ ਬਹੁਤ ਜਲਦ ਅਸੀਂ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਤੇ ਇਹਦਾ ਜਿਹੜਾ ਅਗਲਾ ਫੈਸਲਾ ਹੈ ਉਹ ਕਰਨ ਵਾਲੇ ਪਾਸੇ ਵਧਾਂਗੇ।
ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਤਕੜਾ ਹੋਣਾ ਪੰਜਾਬ ਲਈ ਬਹੁਤ ਜ਼ਰੂਰੀ ਹੈ ਜੀ, ਜੋ ਹਾਲਾਤ ਨੇ ਮੌਜੂਦਾ ਸਮੇਂ ਦੇ ਵਿੱਚ।
ਇਸ ਦੇ ਨਾਲ ਹੀ ਮੈਂ ਸੱਦਾ ਦਿੰਦੀ ਹਾਂ ਸਰਦਾਰ ਅਮਨਦੀਪ ਸਿੰਘ ਜੀ ਕਾਹਲੋਂ, ਜੋ ਆਪਣੇ
ਪੰਜਾਬ ਅਕਾਲੀ ਦਲ ਤੋਂ ਬਿਨਾਂ ਵਿਕਾਸ ਕਰ ਹੀ ਨਹੀਂ ਸਕਦਾ। ਅਕਾਲੀ ਦਲ ਹੀ ਇੱਕ ਐਸੀ ਪਾਰਟੀ ਹੈ ਜਿਹਨੇ ਹਮੇਸ਼ਾ ਪੰਜਾਬ, Punjabi ਔਰ ਪੰਜਾਬੀਅਤ ਦੇ ਵਿਕਾਸ ਦੀ ਗੱਲ ਕੀਤੀ ਹੈ ਔਰ ਸਾਡੇ ਉਹ ਜਥੇਬੰਦੀ ਸ਼ਹੀਦਾਂ ਦੀ ਜਥੇਬੰਦੀ ਹੈ ਔਰ 100 ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਉਹ ਜਥੇਬੰਦੀ ਹੋਂਦ ਵਿੱਚ ਆਈ ਹੈ।
ਪਿਓ ਦੀ ਇੱਕ ਭੇਟਾ ਚੀਫ ਖਾਲਸਾ ਦੀਵਾਨ ਜ਼ਮੀਨ ਦੇ ਰੂਪ ਵਿੱਚ ਭੇਟ ਕਰ ਰਹੇ ਨੇ, ਜਿਸ ਦੇ ਉੱਪਰ ਚੀਫ ਖਾਲਸਾ ਦੀਵਾਨ ਇੱਕ ਨਵਾਂ ਸਕੂਲ ਬਣਾਏਗਾ।
ਪੰਜਾਬ ਵਿੱਚ ਅਕਾਲੀ ਦਲ ਦਾ ਤਾਕਤਵਰ ਹੋਣਾ ਬੜਾ ਜ਼ਰੂਰੀ ਹੈ।
ਬਹੁਤ ਬਹੁਤ ਧੰਨਵਾਦ ਸਰਦਾਰ ਅਮਨਦੀਪ ਸਿੰਘ ਜੀ ਕਾਹਲੋਂ।
ਸਿੰਘ ਸਾਹਿਬ ਜੀ, ਜਿਹੜੀ ਸਜ਼ਾ ਹੋਏਗੀ ਧਾਰਮਿਕ ਸਜ਼ਾ ਹੀ ਹੋਏਗੀ ਜਾਂ ਕੋਈ ਰਾਜਨੀਤਿਕ ਫੈਸਲਾ ਵੀ ਨੀਤੀ ਤੋਂ ਲਾਂਭੇ ਕਰਨ ਲਈ ਵੀ ਹੋ ਸਕਦਾ ਹੈ?
ਇਸ ਦੇ ਨਾਲ ਨਾਲ ਸਰਦਾਰ ਗੁਰਿੰਦਰ ਸਿੰਘ ਜੀ ਬਾਜਵਾ, ਉਹ ਸਰਦਾਰ
ਸਮੇਂ ਤੇ ਸਮੇਂ ਤੇ ਦੇਖਾਂਗੇ ਸਾਰਾ, ਸਮੇਂ ਤੇ ਦੇਖਾਂਗੇ।
ਮਤਾ ਇੱਕ ਪਾਸ ਕੀਤਾ ਗਿਆ ਜੀ।
ਜਗਦੀਸ਼ ਸਿੰਘ ਜੀ, ਸੰਤ ਸਿੰਘ
ਹਾਂਜੀ, ਓਪਨ ਕੈਮਰਾ ਲਿਓ, ਓਪਨ ਕੈਮਰਾ।
ਜਥੇਦਾਰ ਸਾਹਿਬਾਨ ਵੱਲੋਂ ਵੀ ਇਸ ਕਾਨਫਰੰਸ ਦੇ ਵਿੱਚ ਮਤਾ ਪਾਸ ਕੀਤਾ ਗਿਆ ਔਰ ਏਅਰਪੋਰਟਾਂ ਦੇ ਉੱਤੇ ਜਿਹੜੇ ਸਿੱਖ ਕਰਮਚਾਰੀ, ਮੁਲਾਜ਼ਮ, ਅੰਮ੍ਰਿਤਧਾਰੀ ਜੋ ਜੋਬ ਕਰਦੇ ਨੇ, ਕੰਮ ਕਰਦੇ ਨੇ, ਉਹਨਾਂ ਉੱਤੇ ਪਾਬੰਦੀ ਲਾਈ ਜਾਣੀ, ਕਕਾਰਾਂ ਤੇ ਪਾਬੰਦੀ ਲਾਈ ਜਾਣੀ, ਇਹ ਆਪਣੇ ਆਪ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਸਿੱਖਾਂ ਦੇ ਨਾਲ ਹਮੇਸ਼ਾ ਧੱਕਾ ਹੋਇਆ ਔਰ ਇਹ ਵੀ ਉਸ ਧੱਕੇ ਦਾ ਹੀ ਇੱਕ ਹਿੱਸਾ ਹੈ ਕਿ ਜਿਹੜੀ ਏਅਰਪੋਰਟਾਂ ਦੇ ਉੱਤੇ ਸਿੱਖਾਂ ਦੇ ਨਾਲ ਕਕਾਰ ਪਹਿਨਣ ਤੇ ਕਿਰਪਾਨ ਪਹਿਨਣ ਤੇ ਪਾਬੰਦੀ ਲਾਈ ਗਈ ਹੈ।
ਸੁੱਖਾ ਸਿੰਘ ਸਕੂਲ ਅੰਮ੍ਰਿਤਸਰ। ਸਰਦਾਰ ਜਗਦੀਸ਼ ਸਿੰਘ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਿਆ ਵੀ ਗਿਆ ਕਿ ਸਰਕਾਰ ਦੇ ਨਾਲ ਪਹੁੰਚ ਕਰਕੇ ਇਹ ਜਿਹੜਾ ਕਾਨੂੰਨ ਲਾਗੂ ਹੋਇਆ ਇਹਨੂੰ ਰੱਦ ਕਰਵਾਇਆ ਜਾਏ।
ਸਾਡੇ ਕੋਲ ਬਹੁਤ ਹੀ ਪਿਆਰੇ ਬੱਚੇ ਬੀਬਾ ਅਨੀਤਾ ਬੱਬੂ ਇਹਨਾਂ ਦੇ ਡਾਕਟਰ ਇੰਦਰਜੀਤ
ਸਿੰਘ ਸਾਹਿਬ ਜੀ, ਇੱਕ ਮਤਾ ਵੀ ਪਾਸ ਕੀਤਾ ਗਿਆ ਕਿ ਗੁਰਦੁਆਰਿਆਂ ਦੇ ਵਿੱਚ ਆਤਿਸ਼ਬਾਜ਼ੀ ਬੰਦ ਕਰਨ ਦੇ ਉੱਪਰ ਜਿਹੜਾ ਵੀ ਕਰੇ, ਉਹਦੇ ਬਾਰੇ ਕੀ ਕਹੋਗੇ ਜੀ?
ਮੇਰੇ ਕੋਲ ਇਹਦੇ ਬਾਰੇ ਕੋਈ ਜਾਣਕਾਰੀ ਫਿਲਹਾਲ ਨਹੀਂ ਹੈ।
ਕੌਰ ਜੀ, ਪ੍ਰਧਾਨ ਪਿੰਡਰਵਾੜਾ ਦੇ ਉਹਨਾਂ ਨੇ ਇਸ ਸੇਵਾ ਦੇ ਵਿੱਚ ਸਾਨੂੰ ਸਭ ਤੋਂ ਜ਼ਰੂਰੀ
ਇੱਕ ਮੀਡੀਆ ਦੇ ਵਿੱਚ ਰਣਜੀਤ ਸਿੰਘ ਗੌਰੇ ਮਸਕੀਨ ਵੱਲੋਂ ਜਿਸ ਤਰੀਕੇ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਐਸਾ ਬਿਲਕੁਲ ਮੀਡੀਆ 'ਚ ਆ ਕੇ ਐਸਾ ਕੰਮ ਬਿਲਕੁਲ ਨਹੀਂ ਕਰਨਾ ਚਾਹੀਦਾ।
ਸਾਨੂੰ ਪ੍ਰਸ਼ਾਦ ਲੰਗਰ ਦੀ ਸੇਵਾ ਉਹਨਾਂ ਨੇ ਨਿਭਾਈ ਹੈ।
ਹਰ ਇੱਕ ਪਦਵੀ ਦਾ ਮਾਨ ਸਨਮਾਨ ਜਿਹੜਾ ਉਹ ਸਾਨੂੰ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ ਹੈ।
ਸਾਡੇ ਸਾਰਿਆਂ ਟੀਚਰਸ ਦੇ ਲਈ ਇੱਕ ਵਾਰੀ ਖੜੇ ਹੋ ਕੇ ਅਸੀਂ ਉਹਨਾਂ
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਬਾਰੇ ਕਦੋਂ ਤੱਕ ਫੈਸਲਾ ਆਉਣ ਦੀ ਉਮੀਦ ਹੈ?
ਬਹੁਤ ਬਹੁਤ ਧੰਨਵਾਦ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਡੇ ਬਾਈ ਡੇ ਪ੍ਰਧਾਨਗੀ ਤੋਂ ਬਿਨਾਂ ਜਿਹੜਾ ਕਿਤੇ ਨਾ ਕਿਤੇ
ਮੈਂ ਹੁਣ ਬੇਨਤੀ ਕਰਦੀ ਹਾਂ
ਹਾਂ, ਬਹੁਤ
ਵੀਕ ਵੀ ਹੁੰਦਾ ਜਾ ਰਿਹਾ ਜੀ।
ਡਾਕਟਰ ਵਰਿੰਦਰਪਾਲ ਜੀ ਜੋਸਨ, ਪ੍ਰਧਾਨ ਸਾਰਾਗੜ੍ਹੀ ਫਾਊਂਡੇਸ਼ਨ, ਕਿ ਉਹ ਮੰਚ ਤੇ ਆਉਣ ਅਤੇ ਆਪਣਾ ਸਨਮਾਨ ਹਾਸਲ ਕਰਨ ਡਾਕਟਰ ਗੁਰਿੰਦਰਪਾਲ ਸਿੰਘ ਜੀ ਜੋਸਨ।
ਬਹੁਤ ਜਲਦ, ਕਿਉਂਕਿ ਇਹ ਜਿਹੜਾ ਮਸਲਾ ਹੈ, ਇੱਕ ਛੋਟਾ ਮਸਲਾ ਨਹੀਂ ਹੈ, ਇਹ ਬੜਾ ਸੰਵੇਦਨਸ਼ੀਲ ਮਸਲਾ ਹੈ ਔਰ ਸਾਰੇ ਸੰਸਾਰ ਦੇ ਸਿੱਖਾਂ ਦੀ ਨਜ਼ਰ ਇਸ ਮਸਲੇ ਵੱਲ ਲੱਗੀ ਹੋਈ ਹੈ ਔਰ ਬਹੁਤ ਜਲਦ ਅਸੀਂ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਤੇ ਇਹਦਾ ਜਿਹੜਾ ਅਗਲਾ ਫੈਸਲਾ ਹੈ ਉਹ ਕਰਨ ਵਾਲੇ ਪਾਸੇ ਵਧਾਂਗੇ।
ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਤਕੜਾ ਹੋਣਾ ਪੰਜਾਬ ਲਈ ਬਹੁਤ ਜ਼ਰੂਰੀ ਹੈ ਜੀ, ਜੋ ਹਾਲਾਤ ਨੇ ਮੌਜੂਦਾ ਸਮੇਂ ਦੇ ਵਿੱਚ।
ਇਸ ਦੇ ਨਾਲ ਹੀ ਮੈਂ ਸੱਦਾ ਦਿੰਦੀ ਹਾਂ ਸਰਦਾਰ ਅਮਨਦੀਪ ਸਿੰਘ ਜੀ ਕਾਹਲੋਂ, ਜੋ ਆਪਣੇ
ਪੰਜਾਬ ਅਕਾਲੀ ਦਲ ਤੋਂ ਬਿਨਾਂ ਵਿਕਾਸ ਕਰ ਹੀ ਨਹੀਂ ਸਕਦਾ। ਅਕਾਲੀ ਦਲ ਹੀ ਇੱਕ ਐਸੀ ਪਾਰਟੀ ਹੈ ਜਿਹਨੇ ਹਮੇਸ਼ਾ ਪੰਜਾਬ, Punjabi ਔਰ ਪੰਜਾਬੀਅਤ ਦੇ ਵਿਕਾਸ ਦੀ ਗੱਲ ਕੀਤੀ ਹੈ ਔਰ ਸਾਡੇ ਉਹ ਜਥੇਬੰਦੀ ਸ਼ਹੀਦਾਂ ਦੀ ਜਥੇਬੰਦੀ ਹੈ ਔਰ 100 ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਉਹ ਜਥੇਬੰਦੀ ਹੋਂਦ ਵਿੱਚ ਆਈ ਹੈ।
ਪਿਓ ਦੀ ਇੱਕ ਭੇਟਾ ਚੀਫ ਖਾਲਸਾ ਦੀਵਾਨ ਜ਼ਮੀਨ ਦੇ ਰੂਪ ਵਿੱਚ ਭੇਟ ਕਰ ਰਹੇ ਨੇ, ਜਿਸ ਦੇ ਉੱਪਰ ਚੀਫ ਖਾਲਸਾ ਦੀਵਾਨ ਇੱਕ ਨਵਾਂ ਸਕੂਲ ਬਣਾਏਗਾ।
ਪੰਜਾਬ ਵਿੱਚ ਅਕਾਲੀ ਦਲ ਦਾ ਤਾਕਤਵਰ ਹੋਣਾ ਬੜਾ ਜ਼ਰੂਰੀ ਹੈ।
ਬਹੁਤ ਬਹੁਤ ਧੰਨਵਾਦ ਸਰਦਾਰ ਅਮਨਦੀਪ ਸਿੰਘ ਜੀ ਕਾਹਲੋਂ।
ਸਿੰਘ ਸਾਹਿਬ ਜੀ, ਜਿਹੜੀ ਸਜ਼ਾ ਹੋਏਗੀ ਧਾਰਮਿਕ ਸਜ਼ਾ ਹੀ ਹੋਏਗੀ ਜਾਂ ਕੋਈ ਰਾਜਨੀਤਿਕ ਫੈਸਲਾ ਵੀ ਨੀਤੀ ਤੋਂ ਲਾਂਭੇ ਕਰਨ ਲਈ ਵੀ ਹੋ ਸਕਦਾ ਹੈ?
ਇਸ ਦੇ ਨਾਲ ਨਾਲ ਸਰਦਾਰ ਗੁਰਿੰਦਰ ਸਿੰਘ ਜੀ ਬਾਜਵਾ, ਉਹ
ਸਮੇਂ ਤੇ ਸਮੇਂ ਤੇ ਦੇਖਾਂਗੇ ਸਾਰਾ, ਸਮੇਂ ਤੇ ਦੇਖਾਂਗੇ।
ਮਤਾ ਇੱਕ ਪਾਸ ਕੀਤਾ ਗਿਆ ਜੀ। ਹਾਂਜੀ, ਓਪਨ ਕੈਮਰਾ ਲਿਓ, ਓਪਨ
ਚੀਫ
ਸੰਤ ਸਿੰਘ
ਕੈਮਰਾ।
ਸਾਹਿਬਾਨ ਵੱਲੋਂ ਵੀ ਇਸ ਕਾਨਫਰੰਸ ਦੇ ਵਿੱਚ ਮਤਾ ਪਾਸ ਕੀਤਾ ਗਿਆ ਔਰ ਏਅਰਪੋਰਟਾਂ ਦੇ ਉੱਤੇ ਜਿਹੜੇ ਸਿੱਖ ਕਰਮਚਾਰੀ, ਮੁਲਾਜ਼ਮ ਅੰਮ੍ਰਿਤਧਾਰੀ ਜੋ ਜੋਬ ਕਰਦੇ ਨੇ, ਕੰਮ ਕਰਦੇ ਨੇ, ਉਹਨਾਂ ਉੱਤੇ ਪਾਬੰਦੀ ਲਾਈ ਜਾਣੀ, ਕਕਾਰਾਂ ਤੇ ਪਾਬੰਦੀ ਲਾਈ ਜਾਣੀ, ਇਹ ਆਪਣੇ ਆਪ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਸਿੱਖਾਂ ਦੇ ਨਾਲ ਹਮੇਸ਼ਾ ਧੱਕਾ ਹੋਇਆ ਔਰ ਇਹ ਵੀ ਉਸੇ ਧੱਕੇ ਦਾ ਹੀ ਇੱਕ ਹਿੱਸਾ ਹੈ ਕਿ ਜਿਹੜੀ ਏਅਰਪੋਰਟਾਂ ਦੇ ਉੱਤੇ ਸਿੱਖਾਂ ਦੇ ਨਾਲ ਕਕਾਰ ਪਹਿਨਣ ਤੇ ਕਿਰਪਾਨ ਪਹਿਨਣ ਤੇ ਪਾਬੰਦੀ ਲਾਈ ਗਈ ਹੈ।
ਸੁੱਖਾ ਸਿੰਘ ਸਕੂਲ ਅੰਮ੍ਰਿਤਸਰ। ਸਰਦਾਰ ਦਰਵੇਸ਼ ਸਿੰਘ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਿਆ ਵੀ ਗਿਆ ਕਿ ਸਰਕਾਰ ਦੇ ਨਾਲ ਪਹੁੰਚ ਕਰਕੇ ਇਹ ਜਿਹੜਾ ਕਾਨੂੰਨ ਲਾਗੂ ਹੋਇਆ, ਇਹਨੂੰ ਰੱਦ ਕਰਵਾਇਆ ਜਾਏ।
ਸਾਡੇ ਕੋਲ ਬਹੁਤ ਹੀ ਪਿਆਰੇ ਬੱਚੇ ਬੀਬਾ ਅਨੀਤਾ ਬੱਬੂ ਪ੍ਰਿਆ ਜਿਹੜੇ ਡਾਕਟਰ
ਸਿੰਘ ਸਾਹਿਬ ਜੀ, ਇੱਕ ਮਤਾ ਵੀ ਪਾਸ ਕੀਤਾ ਗਿਆ ਕਿ ਗੁਰਦੁਆਰਿਆਂ ਦੇ ਵਿੱਚ ਆਤਿਸ਼ਬਾਜ਼ੀ ਬੰਦ ਕਰਨ ਦੇ ਉੱਪਰ ਜਿਹੜਾ ਵੀ ਕਰੇ, ਉਹਦੇ ਬਾਰੇ ਕੀ ਕਹੋਗੇ ਜੀ?
ਮੇਰੇ ਕੋਲ ਇਹਦੇ ਬਾਰੇ ਕੋਈ ਜਾਣਕਾਰੀ ਫਿਲਹਾਲ ਨਹੀਂ ਹੈ।
ਕੋਮਲਜੀਤ ਕੌਰ ਜੀ ਪ੍ਰਧਾਨ ਪਿੰਗਲਵਾੜਾ ਦੇ ਨੇ, ਉਹਨਾਂ ਨੇ ਇਸ ਦੇ ਮਾਮਲੇ ਵਿੱਚ ਸਾਨੂੰ ਸਭ ਨੂੰ ਸਭ ਤੋਂ ਜ਼ਰੂਰੀ
ਇੱਕ ਮੀਡੀਆ ਦੇ ਵਿੱਚ ਰਣਜੀਤ ਸਿੰਘ ਗੌਰੇ ਮਸਕੀਨ ਵੱਲੋਂ ਜਿਸ ਤਰੀਕੇ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਐਸਾ ਬਿਲਕੁਲ ਮੀਡੀਆ 'ਚ ਆ ਕੇ ਐਸਾ ਸਾਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ।
ਸਾਨੂੰ ਪ੍ਰਸ਼ਾਦ ਲੰਗਰ ਦੀ ਸੇਵਾ ਉਹਨਾਂ ਨੇ ਨਿਭਾਈ ਹੈ।
ਹਰ ਇੱਕ ਪਦਵੀ ਦਾ ਮਾਨ ਸਨਮਾਨ ਜਿਹੜਾ ਉਹ ਸਾਨੂੰ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ ਹੈ।
ਸਾਡੇ ਸਾਰਿਆਂ ਟੀਚਰਸ ਦੇ ਲਈ ਇੱਕ ਵਾਰੀ ਖੜੇ ਹੋ ਕੇ ਅਸੀਂ ਉਹਨਾਂ ਦਾ ਸਨਮਾਨ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਬਾਰੇ ਕਦੋਂ ਤੱਕ ਫੈਸਲਾ ਆਉਣ ਦੀ ਉਮੀਦ ਹੈ?
ਬਹੁਤ ਬਹੁਤ ਧੰਨਵਾਦ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਡੇ ਬਾਈ ਡੇ ਪ੍ਰਧਾਨਗੀ ਤੋਂ ਬਿਨਾਂ ਜਿਹੜਾ ਕਿਤੇ ਨਾ ਕਿਤੇ
ਮੈਂ ਹੁਣ ਬੇਨਤੀ ਕਰਦੀ ਹਾਂ
ਹਾਂ,
ਵੀਕ ਵੀ ਹੁੰਦਾ ਜਾ ਰਿਹਾ ਜੀ।
ਡਾਕਟਰ ਵਰਿੰਦਰਪਾਲ ਜੀ ਜੋਸਨ, ਪ੍ਰਧਾਨ ਸਾਰਾਗੜ੍ਹੀ ਫਾਊਂਡੇਸ਼ਨ, ਕਿ ਉਹ ਮੰਚ ਤੇ ਆਉਣ ਅਤੇ ਆਪਣਾ ਸਨਮਾਨ ਹਾਸਲ ਕਰਨ।
ਬਹੁਤ ਜਲਦ, ਕਿਉਂਕਿ ਇਹ ਜਿਹੜਾ ਮਸਲਾ ਹੈ, ਇੱਕ ਛੋਟਾ ਮਸਲਾ ਨਹੀਂ ਹੈ, ਇਹ ਬੜਾ ਸੰਵੇਦਨਸ਼ੀਲ ਮਸਲਾ ਹੈ ਔਰ ਸਾਰੇ ਸੰਸਾਰ ਦੇ ਸਿੱਖਾਂ ਦੀ ਨਜ਼ਰ ਇਸ ਮਸਲੇ ਵੱਲ ਲੱਗੀ ਹੋਈ ਹੈ ਔਰ ਬਹੁਤ ਜਲਦ ਅਸੀਂ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਤੇ ਇਹਦਾ ਜਿਹੜਾ ਅਗਲਾ ਫੈਸਲਾ ਹੈ ਉਹ ਕਰਨ ਵਾਲੇ ਪਾਸੇ ਵਧਾਂਗੇ।
ਡਾਕਟਰ ਵਰਿੰਦਰਪਾਲ ਸਿੰਘ ਜੀ ਜੋਸਨ।
ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਤਕੜਾ ਹੋਣਾ ਪੰਜਾਬ ਲਈ ਬਹੁਤ ਜ਼ਰੂਰੀ ਹੈ ਜੀ, ਜੋ ਹਾਲਾਤ ਨੇ ਮੌਜੂਦਾ ਸਮੇਂ ਦੇ।
ਇਸ ਦੇ ਨਾਲ ਹੀ ਮੈਂ ਸੱਦਾ ਦਿੰਦੀ ਹਾਂ ਸਰਦਾਰ ਅਮਨਦੀਪ ਸਿੰਘ ਜੀ ਕਾਹਲੋਂ, ਜੋ ਆਪਣੇ
ਪੰਜਾਬ ਅਕਾਲੀ ਦਲ ਤੋਂ ਬਿਨਾਂ ਵਿਕਾਸ ਕਰ ਹੀ ਨਹੀਂ ਸਕਦਾ। ਅਕਾਲੀ ਦਲ ਹੀ ਇੱਕ ਐਸੀ ਪਾਰਟੀ ਹੈ ਜਿਹਨੇ ਹਮੇਸ਼ਾ ਪੰਜਾਬ, Punjabi ਔਰ ਪੰਜਾਬੀਅਤ ਦੇ ਵਿਕਾਸ ਦੀ ਗੱਲ ਕੀਤੀ ਹੈ ਔਰ ਸਾਡੇ ਉਹ ਜਥੇਬੰਦੀ ਸ਼ਹੀਦਾਂ ਦੀ ਜਥੇਬੰਦੀ ਹੈ ਔਰ 100 ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਉਹ ਜਥੇਬੰਦੀ ਹੋਂਦ ਵਿੱਚ ਆਈ ਹੈ।
ਖੇੜੇ ਫੁੱਲ ਦੀ ਇੱਕ ਭੇਟਾ ਚੀਫ ਖਾਲਸਾ ਦੀਵਾਨ ਨੂੰ ਜ਼ਮੀਨ ਦੇ ਰੂਪ ਵਿੱਚ ਭੇਟ ਕਰ ਰਹੇ ਨੇ, ਜਿਸ ਦੇ ਉੱਪਰ ਚੀਫ ਖਾਲਸਾ ਦੀਵਾਨ ਇੱਕ ਨਵਾਂ ਸਕੂਲ ਬਣਾਏਗਾ।
ਪੰਜਾਬ ਵਿੱਚ ਅਕਾਲੀ ਦਲ ਦਾ ਤਾਕਤਵਰ ਹੋਣਾ ਬੜਾ ਜ਼ਰੂਰੀ ਹੈ।
ਬਹੁਤ ਬਹੁਤ ਧੰਨਵਾਦ ਸਰਦਾਰ ਅਮਨਦੀਪ ਸਿੰਘ ਜੀ।
ਸਿੰਘ ਸਾਹਿਬ ਜੀ, ਜਿਹੜੀ ਸਜ਼ਾ ਹੋਏਗੀ ਧਾਰਮਿਕ ਸਜ਼ਾ ਹੀ ਹੋਏਗੀ ਜਾਂ ਕੋਈ ਰਾਜਨੀਤਿਕ ਫੈਸਲਾ ਵੀ ਨੀਤੀ ਲਾਂਭੇ ਕਰਨ ਲਈ ਵੀ ਹੋ ਸਕਦਾ?
ਇਸ ਦੇ ਨਾਲ ਨਾਲ ਸਰਦਾਰ ਵਰਿੰਦਰ ਸਿੰਘ ਜੀ ਬਾਜਵਾ, ਉਹ ਸਰਦਾਰ
ਸਮੇਂ ਤੇ ਸਮੇਂ ਤੇ ਦੇਖਾਂਗੇ ਸਾਰਾ, ਸਮੇਂ ਤੇ ਦੇਖਾਂਗੇ।
ਮਤਾ ਇੱਕ ਪਾਸ ਕੀਤਾ ਗਿਆ ਜੀ।
ਦਰਵੇਸ਼ ਸਿੰਘ ਜੀ,
ਹਾਂਜੀ, ਓਪਨ ਕੈਮਰਾ ਲਿਓ, ਓਪਨ
ਚੀਫ
ਸੰਤ ਸਿੰਘ
ਕੈਮਰਾ।
ਸਾਹਿਬਾਨ ਵੱਲੋਂ ਵੀ ਇਸ ਕਾਨਫਰੰਸ ਦੇ ਵਿੱਚ ਮਤਾ ਪਾਸ ਕੀਤਾ ਗਿਆ ਔਰ ਏਅਰਪੋਰਟਾਂ ਦੇ ਉੱਤੇ ਜਿਹੜੇ ਸਿੱਖ ਕਰਮਚਾਰੀ, ਮੁਲਾਜ਼ਮ ਅੰਮ੍ਰਿਤਧਾਰੀ ਜੋ ਜੋਬ ਕਰਦੇ ਨੇ, ਕੰਮ ਕਰਦੇ ਨੇ, ਉਹਨਾਂ ਉੱਤੇ ਪਾਬੰਦੀ ਲਾਈ ਜਾਣੀ, ਕਕਾਰਾਂ ਤੇ ਪਾਬੰਦੀ ਲਾਈ ਜਾਣੀ, ਇਹ ਆਪਣੇ ਆਪ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਸਿੱਖਾਂ ਦੇ ਨਾਲ ਹਮੇਸ਼ਾ ਧੱਕਾ ਹੋਇਆ ਔਰ ਇਹ ਵੀ ਉਸੇ ਧੱਕੇ ਦਾ ਹੀ ਇੱਕ ਹਿੱਸਾ ਹੈ ਕਿ ਜਿਹੜੀ ਏਅਰਪੋਰਟਾਂ ਦੇ ਉੱਤੇ ਸਿੱਖਾਂ ਦੇ ਨਾਲ ਕਕਾਰ ਪਹਿਨਣ ਤੇ ਕਿਰਪਾਨ ਪਹਿਨਣ ਤੇ ਪਾਬੰਦੀ ਲਾਈ ਗਈ ਹੈ।
ਸੁੱਖਾ ਸਿੰਘ ਸਕੂਲ ਅੰਮ੍ਰਿਤਸਰ। ਸਰਦਾਰ ਦਰਵੇਸ਼ ਸਿੰਘ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਿਆ ਵੀ ਗਿਆ ਕਿ ਸਰਕਾਰ ਦੇ ਨਾਲ ਪਹੁੰਚ ਕਰਕੇ ਇਹ ਜਿਹੜਾ ਕਾਨੂੰਨ ਲਾਗੂ ਹੋਇਆ, ਇਹਨੂੰ ਰੱਦ ਕਰਵਾਇਆ ਜਾਏ।
ਸਾਡੇ ਕੋਲ ਬਹੁਤ ਹੀ ਪਿਆਰੇ ਬੱਚੇ ਬੀਬਾ ਅਨੀਤਾ ਬੱਬੂ ਪ੍ਰਿਆ ਜਿਹੜੇ ਡਾਕਟਰ
ਸਿੰਘ ਸਾਹਿਬ ਜੀ, ਇੱਕ ਮਤਾ ਵੀ ਪਾਸ ਕੀਤਾ ਗਿਆ ਕਿ ਗੁਰਦੁਆਰਿਆਂ ਦੇ ਵਿੱਚ ਆਤਿਸ਼ਬਾਜ਼ੀ ਬੰਦ ਕਰਨ ਦੇ ਉੱਪਰ ਜਿਹੜਾ ਵੀ ਕਰੇ, ਉਹਦੇ ਬਾਰੇ ਕੀ ਕਹੋਗੇ ਜੀ?
ਮੇਰੇ ਕੋਲ ਇਹਦੇ ਬਾਰੇ ਕੋਈ ਜਾਣਕਾਰੀ ਫਿਲਹਾਲ ਨਹੀਂ ਹੈ।
ਕੋਮਲਜੀਤ ਕੌਰ ਜੀ ਪ੍ਰਧਾਨ ਪਿੰਗਲਵਾੜਾ ਦੇ ਨੇ, ਉਹਨਾਂ ਨੇ ਇਸ ਮਾਮਲੇ ਵਿੱਚ।
ਇੱਕ ਮੀਡੀਆ ਦੇ ਵਿੱਚ ਰਣਜੀਤ ਸਿੰਘ ਗੌਰੇ ਮਸਕੀਨ।